ਦੇਖੋ, ਜਿਹੜੀ ਸ਼ਰਾਬ ਦੀ ਅਸੀਂ ਪਿਛਲੇ ਕਾਫੀ ਦਿਨਾਂ ਤੋਂ ਸ਼ਰਾਬ ਦੇ ਅਲੱਗ-ਅਲੱਗ ਜਿਹੜੇ ਹੈਗੇ ਆ ਗੈਰ ਕਾਨੂੰਨੀ ਸਾਧਨਾਂ ਨਾਲ ਜਿਹੜੀ ਸ਼ਰਾਬ ਵੇਚੀ ਜਾ ਰਹੀ ਹੈ, ਉਹਨੂੰ ਅਸੀਂ ਆਪ ਐਨਾਲਾਈਜ਼ ਕੀਤਾ। ਉਹ ਐਨਾਲਾਈਜ਼ ਕਰਨ ਤੋਂ ਪਾਇਆ ਗਿਆ ਕਿ ਜਿਹੜੀ ਠੇਕੇ ਦੀ ਸ਼ਰਾਬ ਉਹ ਗੈਰ ਕਾਨੂੰਨੀ ਵੇਚਣ ਤੋਂ ਇਲਾਵਾ, ਉਹ ਹਾਲਾਂਕਿ ਉਹਦੀ ਮਾਤਰਾ ਬਹੁਤ ਘੱਟ ਹੈ, ਪਰ ਉਸ ਤੋਂ ਇਲਾਵਾ ਜਿਹੜੀ ਹੈਗੀ ਆ ਗੈਰ ਕਾਨੂੰਨੀ ਤਰੀਕੇ ਨਾਲ ਤਿਆਰ ਕੀਤੀ ਹੋਈ ਸ਼ਰਾਬ, ਜਿਵੇਂ ਕਿ ਐਥਨੋਲ ਨੂੰ ਮਿਕਸ ਕਰਕੇ, ਜਿਹਨੂੰ ਪੰਜਾਬੀ 'ਚ ਸਪਸ਼ਟ ਸ਼ਬਦਾਂ 'ਚ ਅਲਕੋਹਲ ਕਹਿ ਦਿੰਦੇ ਆ, ਅਲਕੋਹਲ ਨੂੰ ਡਿਲੂਟ ਕਰਕੇ ਲੋਕਾਂ ਨੂੰ ਜਿਹੜੀ ਹੈਗੀ ਆ ਉਹ ਅਲੱਗ-ਅਲੱਗ ਜਗ੍ਹਾ ਉੱਤੇ ਪੈਕਟਾਂ ਦੇ ਵਿੱਚ, ਛੋਟੀਆਂ ਬੋਤਲਾਂ ਦੇ ਵਿੱਚ ਜਿਹੜੀ ਹੈਗੀ ਪਿਲਾਈ ਜਾ ਰਹੀ ਸੀਗੀ। ਉਹਦੇ ਬਾਬਤ ਅਸੀਂ ਇੱਕ ਆਪਣੇ ਵੱਲੋਂ ਬੜੇ ਸੰਗਠਿਤ ਤਰੀਕੇ ਦੇ ਨਾਲ, ਜਿਹਦੇ ਚ ਐਕਸਾਈਜ਼ ਡਿਪਾਰਟਮੈਂਟ ਵੀ ਆ, ਜਿਹਦੇ ਚ ਸਾਡੇ ਆਪਣੇ ਅੰਡਰ ਕਵਰਸ ਵੀ ਆ, ਸਾਡੀ ਸਪੈਸ਼ਲ ਬ੍ਰਾਂਚ ਵੀ ਆ, ਸੀਆਈਏ ਵੀ, ਔਰ ਸਾਰੇ ਥਾਣਿਆਂ ਨੇ ਮਿਲ ਕੇ ਸੰਯੁਕਤ ਤੌਰ ਦੇ ਉੱਤੇ ਹਰ ਰੋਜ਼ ਦੇ ਅਸੀਂ ਸਾਂਝੇ ਆਪਰੇਸ਼ਨ ਕਰ ਰਹੇ ਹਾਂ। ਕੱਲ ਵੀ ਤੇ ਪਰਸੋਂ ਵੀ ਤਕਰੀਬਨ 12 ਕੁ ਦੇ ਕਰੀਬ ਅਜਿਹੇ ਸਮਗਲਰ ਸਾਡੇ ਜਿਹੜੇ ਹੈਗੇ ਆ ਗ੍ਰਿਫਤਾਰ ਹੋਏ ਆ, ਜਿਨ੍ਹਾਂ ਨੇ ਗੈਰ ਕਾਨੂੰਨੀ ਸ਼ਰਾਬ ਦੀ ਮੈਨੂਫੈਕਚਰਿੰਗ ਕੀਤੀ ਹੋਈ ਸੀ ਔਰ ਲੋਕਾਂ ਨੂੰ ਜਿਹੜੀ ਡਿਸਟ੍ਰੀਬਿਊਸ਼ਨ ਕਰਨ ਜਾ ਰਹੇ ਸੀਗੇ। ਉਹਦੇ ਵਿੱਚ ਔਰਤਾਂ ਵੀ ਸ਼ਾਮਲ ਨੇ। ਔਰਤਾਂ ਦੀ ਗਿਣਤੀ ਤਕਰੀਬਨ 40% ਔਰਤਾਂ ਨੇ। ਇਹਦੇ ਵਿੱਚ ਦੱਸਣਾ ਇਹ ਅਹਿਮ ਹੈ ਕਿ ਇਹ ਗੈਰ ਕਾਨੂੰਨੀ ਸ਼ਰਾਬ ਜਿਹਦੇ ਨਾਲ ਸਰੀਰਕ ਜਾਨ ਨੂੰ ਖਤਰਾ ਹੋ ਸਕਦਾ, ਕਿਉਂਕਿ ਮਾਤਰਾ ਤਾਂ ਪਤਾ ਨਹੀਂ ਤੁਸੀਂ ਕਿੰਨੀ, ਜਿਹੜਾ ਸਮਗਲਿੰਗ ਕਰਨ ਵਾਲਾ ਆ ਜਾਂ ਜਿਹੜਾ ਸ਼ਰਾਬ ਵੇਚਣ ਵਾਲਾ ਆ, ਉਹ ਉਹਦੇ ਵਿੱਚ ਕਿੰਨੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਆ ਐਥਨੋਲ ਜਾਂ ਹੋਰ ਚੀਜ਼ਾਂ ਨੂੰ ਮਿਕਸ ਕਰਕੇ ਦੇ ਰਿਹਾ ਹੈਗਾ। ਔਰ ਭੋਲੇ ਭਾਲੇ ਮੈਜੋਰਿਟੀ ਉਹ ਲੋਕ ਨੇ ਜਿਹੜੇ ਮਜ਼ਦੂਰ ਨੇ, ਸ਼ਾਮ ਨੂੰ ਮਿਹਨਤ ਮਜ਼ਦੂਰੀ ਤੋਂ ਬਾਅਦ ਜਿਹੜਾ ਹੈਗਾ ਆ ਉਹ ਇਸ ਨੂੰ ਇਹਦਾ ਸੇਵਨ ਕਰਨਾ ਚਾਹੁੰਦੇ ਆ। ਉਹ ਇਸ ਲਾਲਚ ਵਿੱਚ ਕਿ ਇਹ ਅਵੇਲੇਬਿਲਟੀ ਹੈ, ਇਹਨੂੰ ਪੀ ਲਿਆ ਜਾਵੇ, ਪਰ ਉਹਦੇ ਜਿਹੜੇ ਅਸਰ ਨੇ, ਉਹਦੇ ਜਿਹੜੇ ਸਿਹਤ ਦੇ ਤੇ ਅਸਰ ਨੇ, ਬੜੇ ਮਾੜੇ ਅਸਰ ਨੇ। ਮੈਂ ਕਹਿ ਸਕਦਾ ਕਿ ਉਹਦੇ ਅਸਰ ਜ਼ਹਿਰੀਲੇ ਆ। ਸੋ ਇਹਨੂੰ ਅਸੀਂ, ਇਸ ਸ਼ਰਾਬ ਨੂੰ ਅਸੀਂ ਜ਼ਹਿਰ ਦੇ ਤੌਰ ਤੇ ਮੰਨ ਰਹੇ ਹਾਂ। ਉਹਦੇ ਵਿੱਚ 123 ਬੀਐਨਐਸ, ਪਹਿਲਾਂ 6114 ਦਾ ਸਿੰਪਲ ਮੁਕੱਦਮਾ ਦਰਜ ਹੁੰਦਾ ਸੀ। ਹੁਣ ਜੇਕਰ ਕਿਸੇ ਨੂੰ ਕੋਈ ਜ਼ਹਿਰੀਲਾ ਚੀਜ਼ ਜਿਹਦੀ ਕਿ ਮਾਤਰਾ ਨਹੀਂ ਹੈ, ਜਿਸ ਨਾਲ ਜਾਨ ਨੂੰ ਖਤਰਾ ਹੋ ਸਕਦਾ ਹੈ, ਉਹ ਕੋਈ ਦਿੰਦਾ ਆ ਇਸ ਕਰਕੇ ਕਿ ਮੈਨੂੰ ਵਿੱਤੀ ਲਾਭ ਹੋਵੇ, ਉਹਦਾ ਭਾਵੇਂ ਜਾਨ ਦਾ ਨੁਕਸਾਨ ਹੋ ਜਾਵੇ, 123 ਬੀਐਨਐਸ ਜਿਹੜੀ ਪਹਿਲਾਂ 328 ਸੀਗੀ, ਉਹਦੇ ਤਹਿਤ ਤੇ ਆਰਗੇਨਾਈਜ਼ ਹੋ ਕੇ ਕਿਤੇ ਉਹ ਸ਼ਰਾਬ ਲਿਆ ਕੇ ਫਰਦਰ ਡਿਸਟ੍ਰੀਬਿਊਸ਼ਨ ਚ ਆ, ਉਹਦੇ ਨਾਲ 111 ਤੇ 112 ਬੀਐਨਐਸ ਦੀਆਂ ਧਾਰਾਵਾਂ ਦੇ ਅਧੀਨ ਮੁਕੱਦਮਾ ਅਸੀਂ ਦਰਜ ਕਰ ਰਹੇ ਹਾਂ ਔਰ ਕੀਤੇ ਆ, ਕੱਲ ਪਰਸੋਂ ਵੀ ਕੀਤੇ ਆ। ਇਹਦੇ ਚ ਦੱਸਣਯੋਗ ਹੈ ਕਿ 6114 ਚ ਤਾਂ ਬੇਲੇਬਲ ਅਫੈਂਸ ਆ, ਜਾਂ ਤਾਂ ਸਾਡੇ ਕੋਲੋਂ ਜਾਂ ਮਾਨਯੋਗ ਅਦਾਲਤਾਂ ਪਾਸੋਂ ਥੋੜੀ ਬੇਲ ਹੋਣ ਦੀ ਸੰਭਾਵਨਾ ਹੁੰਦੀ ਹੈ। ਜਿੱਥੇ 123 23 ਬੀਐਨਐਸ ਤੇ 111 ਤੇ 112 ਬੀਐਨਐਸ ਦੀ ਧਾਰਾ ਲੱਗਦੀਆਂ, ਉੱਥੇ ਨਾ ਬੇਲਯੋਗ ਜਿਹੜਾ ਹੈਗਾ, ਜ਼ਮਾਨਤਯੋਗ ਅਪਰਾਧ ਹੈ ਔਰ ਸਹਿਜੇ ਕੀਤੇ ਲੰਬੇ ਸਮੇਂ ਤੱਕ ਬੇਲ ਨਹੀਂ ਹੋਏਗੀ।
ਔਰ ਇਹਦੀ ਸਜ਼ਾ ਜਿਹੜੀ 10 ਸਾਲ ਤੱਕ ਦੀ ਹੋ ਸਕਦੀ ਹੈ, ਕਿਉਂਕਿ ਅਸੀਂ ਇਹਨੂੰ ਜ਼ਹਿਰੀਲਾ ਪਦਾਰਥ ਮੰਨ ਕੇ ਚੱਲ ਰਹੇ ਹਾਂ ਕਿ ਜ਼ਹਿਰੀਲਾ ਪਦਾਰਥ ਜੇ ਕਿਸੇ ਕੋਲੋਂ ਬਰਾਮਦ ਹੋ ਗਿਆ। ਸੋ ਸਾਡੀ ਸਖਤ ਵਾਰਨਿੰਗ ਤੇ ਚੇਤਾਵਨੀ ਆ, ਜਿਹੜੇ ਇਸ ਕੰਮ ਦੇ ਵਿੱਚ ਧੰਦੇ ਤੇ ਪਏ ਹੋਏ ਆ, ਉਹ ਮੁਕੰਮਲ ਤੌਰ ਤੇ ਇਹ ਤੋਂ ਪਾਸੇ ਹੋ ਜਾਣ ਔਰ ਇਹ ਜਿਹੜਾ ਧੰਦਾ ਆ ਉਹ ਆਪਣਾ ਬੰਦ ਕਰਨ। ਹੋਰ ਬਹੁਤ ਸਾਰੇ ਰੁਜ਼ਗਾਰ ਆ ਜਿਹੜੇ ਕੀਤੇ ਜਾ ਸਕਦੇ ਆ। ਲੋਕ ਜਿਹੜੇ, ਜਿਹਨਾਂ ਕੋਲ ਕੋਈ ਰੁਜ਼ਗਾਰ ਨਹੀਂ ਹੈਗਾ, ਉਹ ਆਪਣੇ ਧੰਦੇ ਕਰਦੇ ਆ। ਕੋਈ ਫਰੂਟ ਦਾ ਧੰਦਾ ਕਰ ਰਿਹਾ ਆ, ਕੋਈ ਦੁਕਾਨ ਤੇ ਲੱਗਿਆ ਹੋਇਆ, ਬਹੁਤ ਸਾਰੇ ਧੰਦੇ ਨੇ ਜਿਹੜੇ ਤੁਸੀਂ ਕਰ ਸਕਦੇ ਆ ਔਰ ਬੜੀ ਜਗ੍ਹਾ ਤੇ ਵੀ ਤੁਸੀਂ ਜਿਹੜੀ ਹੈਗੀ ਤੁਹਾਡੀ ਰੋਜ਼ੀ ਰੋਟੀ ਅੱਛੀ ਚੱਲ ਸਕਦੀ ਆ। ਤੇ ਜੇਕਰ ਇਹ ਧੰਦਾ ਕਰਨਾ ਤੇ ਫਿਰ ਇਹ ਨਹੀਂ ਹੋਣ ਦੇਣਾ। ਇਹਦੇ ਵਿੱਚ ਅਸੀਂ ਸਖਤ ਧਾਰਾਵਾਂ ਅਧੀਨ ਬਹੁਤ ਹੀ ਸਖਤ ਕਾਰਵਾਈ ਕਰਾਂਗੇ। ਇਹ ਸਾਡੀ ਜਿਹੜੀ ਹੈਗੀ ਵਾਰਨਿੰਗ ਆ। ਦੂਸਰਾ, ਇਹ ਇਕੱਲਾ ਮਹਦੂਦ ਇਸ ਜ਼ਿਲ੍ਹੇ ਤੱਕ ਨਹੀਂ ਰਹੇਗਾ। ਜੇ ਇਸ ਜ਼ਿਲ੍ਹੇ ਦੀਆਂ ਤਾਰਾਂ ਪਿੱਛੇ ਕਿਤੇ ਜੁੜਨਗੀਆਂ, ਚਾਹੇ ਉਹ ਜ਼ਿਲ੍ਹੇ ਤੋਂ, ਸੂਬੇ ਤੋਂ ਬਾਹਰ ਹੋਣ, ਚਾਹੇ ਉਹ ਕਿਸੇ ਹੋਰ ਵਿਅਕਤੀ ਨਾਲ ਹੋਣ, ਚਾਹੇ ਜੇਕਰ ਉਹਦੀ ਲੀਕੇਜ ਅਲਕੋਹਲ ਦੀ ਕਿਸੇ ਡਿਸਟ੍ਰੀਬਿਊਟਰ ਤੋਂ, ਕਿਸੇ ਫੈਕਟਰੀ ਤੋਂ, ਕਿਸੇ ਡਿਸਟਿਲਰੀ ਤੋਂ ਹੋ ਰਹੀ ਆ, ਜੇ ਇਸ ਗੱਲ ਦੀ ਤਫਤੀਸ਼ ਵਿੱਚ ਆ ਜਾਂਦਾ ਤਾਂ ਉਹਦੇ ਖਿਲਾਫ ਵੀ ਇਹੀ ਕਾਰਵਾਈ ਹੋਏਗੀ ਜਿਹੜੀ ਕਿ ਇੱਕ ਸਮਗਲਰ ਦੇ ਖਿਲਾਫ ਹੋ ਰਹੀ ਆ।